ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਛੇਹਰਟਾ, ਜਿੱਥੋਂ ਦੇ ਲੋਕ ਸੀਵਰੇਜ ਜਾਮ ਦੀ ਸਮੱਸਿਆ ਨਾਲ ਜੂਝ ਰਹੇ ਹਨ। ਇਸ ਦੇ ਤਹਿਤ ਹੀ ਜਦੋਂ Fastway ਨਿਊਜ਼ ਟੀਮ ਨੇ ਗੁਮਾਨਪੁਰਾ ਦੇ ਡਿਸਪੋਜ਼ਲ ਦਾ ਦੌਰਾ ਕੀਤਾ ਤਾਂ ਉੱਥੇ ਦੇਖਿਆ ਕਿ ਤੀਹ ਪਾਵਰ ਹਾਊਸ ਵਾਲੀ ਮੋਟਰ ਚੱਲ ਰਹੀ ਸੀ, ਜਦਕਿ ਸੱਠ ਪਾਵਰ ਹਾਊਸ ਵਾਲੀ ਮੋਟਰ ਬੰਦ ਸੀ। ਇਸ ਬਾਰੇ ਜਦੋਂ ਉੱਥੇ ਕੰਮ ਕਰ ਰਹੇ ਆਪਰੇਟਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਜਦੋਂ ਸੱਠ ਪਾਵਰ ਹਾਊਸ ਵਾਲੀ ਮੋਟਰ ਚਲਾਈ ਜਾਂਦੀ ਹੈ ਤਾਂ ਪਾਣੀ ਪੌੜੀਆਂ ਤੋਂ ਬਾਹਰ ਆ ਜਾਂਦਾ ਹੈ ਅਤੇ ਜਿਸ ਨਾਲ ਖੇਤਾਂ ਵਿੱਚ ਪਾਣੀ ਚਲਾ ਜਾਂਦਾ ਹੈ ਅਤੇ ਉੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸੰਬੰਧੀ ਜਦੋਂ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਜਿਹੜਾ ਪਾਣੀ ਡਿਸਪੋਜ਼ਲ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਉਸ ਨਾਲ ਕੁਝ ਤਕਨੀਕੀ ਸਮੱਸਿਆ ਹੈ, ਇਸ ਕਰਕੇ ਸੱਠ ਪਾਵਰ ਹਾਊਸ ਵਾਲੀ ਮੋਟਰ ਨਹੀਂ ਚਲਾਈ ਜਾ ਰਹੀ। ਉਹਨਾਂ ਆਖਿਆ ਕਿ ਡਿਸਪੋਜ਼ਲ ਤੋਂ ਖਾਪੜਖੇੜੀ ਤੱਕ ਨਵੀਆਂ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ ਅਤੇ ਜਲਦ ਹੀ ਸੱਠ ਪਾਵਰ ਹਾਊਸ ਵਾਲੀ ਵੀ ਮੋਟਰ ਚੱਲੇਗੀ ਅਤੇ ਜੋ ਹਲਕਾ ਪੱਛਮੀ ਦੇ ਲੋਕਾਂ ਨੂੰ ਸੀਵਰੇਜ ਜਾਮ ਦੀ ਸਮੱਸਿਆ ਹੈ, ਉਹ ਹੱਲ ਹੋ ਜਾਵੇਗੀ। ਪਰ ਦੇਖਣਾ ਹੋਵੇਗਾ ਕਿ ਇਹ ਕੰਮ ਕਦੋਂ ਤੱਕ ਪੂਰਾ ਹੁੰਦਾ ਹੈ।
ਪਲਾਂਟ ਚੱਲ ਰਿਹਾ ਜੀ, ਤੀਹ ਦੀ ਮੋਟਰ ਚੱਲਦੀ, ਇੱਕ ਹੀ ਚੱਲਣੀ ਮੋਟਰ, ਸੱਠ ਦੀ ਚੱਲ ਜੂ ਜਾਂ ਤੀਹ ਦੀ ਚੱਲ ਜੂ। ਕਾਰਨ ਹੁਣ ਅਫਸਰਾਂ ਨੂੰ ਪਤਾ ਹੋਊਗਾ ਜੀ, ਜਾਂ ਨੰਬਰ ਅੱਠ 'ਚ ਚੱਲ ਜਾਓ, ਕਾਰਨ ਉੱਥੋਂ ਪਤਾ ਕਰ ਲਓ। ਨਹੀਂ ਚੱਲਦਾ ਗਾੜੀ, ਨਹੀਂ ਭਰ ਜਾਂਦਾ ਵਾ, ਸੀਵਰ ਭਰ ਜਾਂਦਾ।
ਵਿਸਥਾਰ ਨਾਲ ਦੱਸੋ ਕਾਰਨ ਕੀ?
ਮੈਂ ਨਾ ਵੀ ਤੀਹ ਦੀ ਚੱਲਣੀ ਆ, ਸੱਠ ਦੀ ਚੱਲਣੀ, ਜੇ ਤੁਸੀਂ ਵੇਖਣਾ ਤਾਂ ਹੌਦੀ ਭਰ ਜਾਂਦੀ ਸੀ, ਨਾਲ ਸਾਡੇ ਹੌਦੀ ਆ। ਇਹ ਅਫਸਰਾਂ ਨੂੰ ਪਤਾ ਇਸ ਗੱਲ ਦਾ। ਪਾਣੀ ਸਾਡੇ ਸਾਰੇ ਦਾ ਆਉਣ ਡਿਆ, ਦੋ ਮੋਟਰਾਂ ਨੇ, ਪਤਾ ਉਹਨਾਂ ਨੂੰ ਸਾਰਾ ਹੀ। ਸਾਡੇ ਨਾਲ ਜੇਈ ਸਾਹਿਬ, ਕਮਿਸ਼ਨਰ ਸਾਹਿਬ ਨਾਲ, ਐਕਸੀਅਨ ਸਾਹਿਬ ਨਾਲ ਗੱਲ ਕਰ ਸਕਦੇ ਤੁਸੀਂ। ਮੇਰਾ ਕੰਮ ਮੋਟਰ ਚਲਾਉਣੀ, ਮੇਰੀ ਇੱਥੇ ਮੇਨ ਹੌਦੀ ਆ, ਉਹ ਚੈੱਕ ਕਰ ਸਕਦੇ ਹੋ। ਜਦੋਂ ਇਹ ਭਰਦੀ ਉਦੋਂ ਬੰਦ ਕਰਨੀ ਪੈਂਦੀ ਮੈਨੂੰ। ਨਹੀਂ, ਨੁਕਸਾਨ ਤਾਂ ਕੋਈ ਨਹੀਂ, ਨੁਕਸਾਨ ਕਾਹਦਾ ਮਹਾਰਾਜ? ਨਹੀਂ ਚੱਲਦੀਆਂ ਗਾੜੀ, ਪਿੰਡ 'ਚ ਪਾਣੀ ਨਿਕਲ ਆਉਂਦਾ ਸਾਹਿਬ ਇੱਧਰ ਜਾ ਕੇ ਤੇ ਅਫਸਰਾਂ ਦੇ ਜਾ ਕੇ ਕਰੋ ਨਾ ਗੱਲ ਫਿਰ।
ਓਹੋ, ਇੱਥੇ ਡਿਊਟੀ ਤੇ ਤੁਸੀਂ ਅਫਸਰ ਥੋੜੀ ਡਿਊਟੀ ਤੇ।
ਡਿਊਟੀ ਦਾ ਵੇਖੋ ਚੱਲਣ ਡਈ ਤੁਹਾਡੇ ਸਾਹਮਣੇ, ਤੀਹ ਦੀ ਚੱਲ ਰਹੀ, ਸੱਠ ਦੀ ਚਲਾ ਦੇਣਾ ਵਾ, ਪਾਣੀ ਓਵਰਫਲੋ ਹੋ ਜਾਣਾ ਉਹਨੇ।
ਹਾਂ।
ਆ ਪਿੰਡ 'ਚ ਪਤਾ ਅਫਸਰਾਂ ਨੂੰ, ਪਿੰਡ 'ਚ ਹੀ ਜਾਂਦਾ ਪਾਣੀ। ਇੱਕੋ ਹੀ ਮੋਟਰ ਚੱਲਦੀ ਹੈ, ਇੱਕ ਚੱਲਣੀ ਆ, ਦੋ ਚੱਲਣੀ, ਰਾਤ ਨੂੰ ਦੋਵੇਂ ਚੱਲ ਜਾਂਦੀਆਂ। ਦੋ ਰਾਤ ਨੂੰ ਡਾਊਨ ਹੋ ਜਾਂਦਾ ਪਾਣੀ, ਹੁਣ ਖੂਹ ਚੈੱਕ ਕਰ ਸਕਦੇ ਹੋ। ਹੁਣ ਇੱਕ ਚੱਲਣ ਡਈ ਆ। ਜੇ ਮੈਂ ਸੱਠ ਦੀ ਚਲਾਵਾਂ ਦਸ ਪੰਦਰਾਂ ਮਿੰਟ ਚੱਲਦੀ ਆ, ਤੀਹ ਦੀ ਚੱਲਣੀ ਬਸ, ਤੀਹ ਦੀ ਸਾਰੀ ਦਿਹਾੜੀ ਚੱਲ ਜਾਣੀ ਆ, ਸੱਠ ਦੀ ਥੋੜ੍ਹਾ ਟਾਈਮ ਲੈਣਾ।
ਉਹਦੇ ਵਿੱਚ ਨਾ ਪਿੱਛੇ ਪਿੰਡਾਂ ਵਾਲੇ ਜਿਹੜੇ ਨੇ, ਉਹਨਾਂ ਨੇ ਕੁਛ ਨਾ ਕੁਛ ਨਾ ਉਹਨੂੰ ਪੈਂਚਰ ਕਰਕੇ ਆਪਣੇ ਫੋਰੇ ਪਾਏ, ਜਿਹਦੇ 'ਤੇ ਅਸੀਂ ਸਖਤੀ ਕਰ ਰਹੇ ਹਾਂ। ਉਹ ਪਿੰਡ ਵਾਲੇ ਜਦੋਂ ਪਾਣੀ ਕੋਈ ਓਵਰਫਲੋ ਹੁੰਦਾ ਦੂਜੀ ਜਗ੍ਹਾ ਤੋਂ, ਉਹ ਪਿੰਡ ਵਾਲੇ ਇਕੱਠੇ ਹੋ ਕੇ ਆ ਜਾਂਦੇ ਨੇ ਕਿ ਪਿੱਛੇ ਪਾਣੀ ਜਿਹੜਾ ਸੱਕ ਨਹੀਂ ਪੂਰਾ ਹੁੰਦਾ, ਜਿਹਦੇ ਕਰਕੇ ਓਵਰਫਲੋ ਹੋਣ ਕਰਕੇ ਕਿਤੇ ਨਾ ਕਿਤੇ ਉਹ ਪ੍ਰੋਬਲਮ ਜਿਹੜੀ ਖੜ੍ਹੀ ਹੋ ਜਾਂਦੀ ਹੈ। ਸੋ ਅਸੀਂ ਉਹਦੇ ਲਈ ਵੀ ਪ੍ਰੋਜੈਕਟ ਇੱਕ ਨਵਾਂ ਬਣਾਇਆ, ਜਿਹੜਾ ਅਸੀਂ ਇੱਕ ਨਵੀਂ ਪਾਈਪ ਜਿਹੜੀ ਪਾ ਰਹੇ ਹਾਂ ਖਾਪੜਖੇੜੀ ਤੱਕ, ਗੁਮਾਨਪੁਰੇ ਤੋਂ ਲੈ ਕੇ ਐਸ ਟੀ ਪੀ ਖਾਪੜਖੇੜੀ ਤੱਕ। ਸੋ ਪੰਜਾਹ ਐਮ ਐਲ ਡੀ ਦਾ ਉੱਥੇ ਜਿਹੜਾ ਪਲਾਂਟ ਅਸੀਂ ਵਧਾ ਰਹੇ ਹਾਂ, ਉਹਦੇ ਲਈ ਵਿੱਚ ਇੱਕ ਨਵੀਂ ਪਾਈਪ ਵੀ ਹੈ, ਜਿਹਦੇ ਥਰੂ ਜਿਹੜਾ ਪਾਣੀ ਜਿਹੜਾ ਜਾਏਗਾ ਔਰ ਵੱਡੀ ਮੋਟਰ ਵੀ ਜਿਹੜੀ ਹੈ ਫੁੱਲ ਕਪੈਸਿਟੀ ਦੇ ਉੱਤੇ ਉਹ ਚੱਲੇਗਾ। ਛੇਹਰਟਾ ਵਾਸੀਆਂ ਨੂੰ ਵੇਖੋ, ਕਾਰਨ ਇਹ ਹੈ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਹੈ ਗ੍ਰੀਨ ਇਹਨਾਂ ਨੇ ਕਿਹਾ ਸੀਗਾ ਆਪਣਾ ਸੈਂਟਰ ਗਵਰਨਮੈਂਟ ਤੋਂ ਜਿਹੜਾ ਹੈਗਾ ਸਾਡਾ ਜੀਟੀਪੀ, ਉਹਨਾਂ ਵੱਲੋਂ ਜਿਹੜਾ ਸੀਗਾ ਕਿ ਅੱਗੇ ਜਿਹੜਾ ਪਾਣੀ ਸੀਗਾ ਸੀਵਰ ਦਾ, ਉਹ ਨਾਲਿਆਂ ਰਾਹੀਂ ਜਾਂਦਾ ਸੀ, ਉਹ ਸਾਰਾ ਅਸੀਂ ਐਸਟੀਪੀ 'ਚ ਭੇਜ ਰਹੇ ਹਾਂ। ਲੇਕਿਨ ਐਸਟੀਪੀ ਦੀ ਜਿਹੜੀ ਸਮਰੱਥਾ ਹੈ ਉਹ ਪੰਤਾਲੀ ਪਚਾਨਵੇਂ ਜਿਹੜੀ ਐਮਐਲਡੀ ਹੈ, ਲੇਕਿਨ ਪਾਣੀ ਉਹਦੇ 'ਚ ਵੱਧ ਆ ਜਾਂਦਾ, ਉਹਦੇ ਕਰਕੇ ਜਿਹੜੀ ਪ੍ਰੋਬਲਮ ਆਉਂਦੀ ਹੈ। ਸੋ ਅਸੀਂ ਪੰਜਾਹ ਐਮਐਲਡੀ ਦਾ ਉੱਥੇ ਹੋਰ ਪਾਸ ਕਰ ਦਿੱਤਾ, ਜਿਹਦਾ ਕੰਮ ਚੱਲਣਾ ਸ਼ੁਰੂ ਹੋ ਗਿਆ। ਜਦੋਂ ਇਹ ਡੇਢ ਸੌ ਐਮਐਲਡੀ ਦਾ ਪਲਾਂਟ ਹੋ ਜਾਏਗਾ, ਕਦੀ ਵੀ ਵੈਸਟ ਹਲਕੇ ਦੇ ਵਿੱਚ ਕਦੀ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਉਹਦਾ ਟੈਕਨੀਕਲੀ ਇਹ ਪ੍ਰੋਬਲਮ।
ਛੇਹਰਟਾ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਗੁਮਾਨਪੁਰਾ ਡਿਸਪੋਜ਼ਲ ਪਲਾਂਟ ਸੀਵਰੇਜ ਦੀ ਸਮੱਸਿਆ ਹੈ ਤੇ ਐਸਟੀਪੀ ਖਾਪੜਖੇੜੀ ਪਲਾਂਟ ਜਿਹੜਾ ਹੈ ਉਹ ਹੁਣ ਨਗਰ ਨਿਗਮ ਵੱਲੋਂ ਵੱਡਾ ਕੀਤਾ ਜਾ ਰਿਹਾ ਹੈ ਤੇ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ। ਸੋ ਛੇਹਰਟਾ ਵਾਸੀਆਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਲੱਗਦਾ ਹੈ ਕਿ ਉਹ ਅ, ਘਟਣ ਜਾ ਰਹੀਆਂ ਨੇ, ਪਰ ਇਹ ਪਲਾਂਟ ਜਾਂ ਪਲਾਨ ਕਦੋਂ ਤੱਕ ਸ਼ੁਰੂ ਹੋਣਗੇ ਇਹ ਦੇਖਣਾ ਹੋਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।